ਸੰਦੀਪ, ਕੰਵਲ, ਉਸ ਦੀ ਮੰਮੀ ਤੇ ਡੈਡੀ ਗੱਲਾਂ ਹੀ ਕਰ ਰਹੇ ਹੁੰਦੇ ਆ ਤੇ ਦੂਜੇ ਪਾਸੇ ਅਮਨ ਨੇ ਆਪਣੀ ਮਾਸੀ ਦੇ ਨਾਲ ਘਰ ਆ ਕੇ ਫੇਰ ਸਿਆਪਾ ਪਾ ਲਿਆ ਵਾ ਤੇ ਉਸ ਨੂੰ ਹਰ ਗੱਲ ਉੱਤੇ ਹੀ ਡਰਾਉਣ ਧਮਕਾਉਣ ਲੱਗ ਗਈ ਹੈ ਕਿ ਜੇ ਤੁਸੀਂ ਮੇਰੇ ਨਾਲ ਉੱਚੀ ਆਵਾਜ਼ ਵਿੱਚ ਗੱਲ ਕੀਤੀ ਤਾਂ ਮੈਂ ਤੁਹਾਡੀ ਸਾਰੀ ਹੀ ਪੋਲ ਪ੍ਰੀਤ ਤੇ ਉਸ ਦੀ ਪੇਕਾ ਫੈਮਿਲੀ ਕੋਲ ਖੋਲ੍ਹ ਦੇਣੀ ਹੈ। ਤੇ ਹੁਣ ਤਾਂ ਉਸ ਨੇ ਹੱਦ ਹੀ ਕਰਤੀ ਤੇ ਹੁਣ ਉਹ ਬਿਲਕੁਲ ਵੀ ਕੰਮ ਨਹੀਂ ਕਰਦੀ ਤੇ ਜਦੋਂ ਉਸ ਦੀ ਮਾਸੀ ਉਸ ਨੂੰ ਕੰਮ ਕਰਨ ਲਈ ਕਹਿੰਦੀ ਆ ਤਾਂ ਬਸ ਉਹਦੇ ਕੋਲ ਡਰਾਵਾ ਹੀ ਹੈ ਤੇ ਉਹ ਧਮਕੀ ਹੀ ਦੇ ਦਿੰਦੀ ਹੈ। ਹਾਲਾਂਕਿ ਉਹ ਵਿੱਕੀ ਦੇ ਆਪਣੀ ਮਰਜ਼ੀ ਨਾਲ ਹੀ ਵਿੱਕੀ ਨਾਲ ਆਈ ਹੈ, ਵਿੱਕੀ ਦੇ ਕਹਿਣ ਤੇ ਉਸ ਨੂੰ ਸਮਝਾਇਆ ਗਿਆ ਵਿੱਕੀ ਵੱਲੋਂ ਤੇ ਉਹ ਆਪਣੀ ਮਰਜ਼ੀ ਦੇ ਨਾਲ ਆਈ ਹੈ ਤੇ ਪ੍ਰੀਤ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਕਿ ਉਹ ਕਿਉਂ ਗੁੱਸੇ ਆ ਤੇ ਉਸ ਨੇ ਵਿੱਕੀ ਦਾ ਪਾੜ ਬੇਬੇ ਬਾਪੂ ਨਾਲ ਵੀ ਪਾ ਦਿੱਤਾ ਤੇ ਹਰ ਛੋਟੀ ਛੋਟੀ ਗੱਲ ਉੱਤੇ ਹੁਣ ਉਹਨਾਂ ਦੇ ਘਰ ਲੜਾਈ ਰਹਿਣ ਲੱਗ ਗਈ। ਜਿਹੜੀ ਮਾਸੀ 24 ਘੰਟੇ ਉਸ ਦੀਆਂ ਗੱਲਾਂ ਦੇ ਵਿੱਚ ਆਈ ਰਹਿੰਦੀ ਸੀ ਤੇ ਹੁਣ ਤਾਂ ਉਹ ਉਸ ਨੂੰ ਵੇਖ ਵੀ ਨਹੀਂ ਸਤਾਉਂਦੀ। ਹੁਣ ਉਹ ਪ੍ਰੀਤ ਦਾ ਹੀ ਮੂੰਹ ਕਰਦੀ ਆ ਉਸ ਦੀ ਸੱਸ। ਪਹਿਲਾਂ ਹੀ ਅਮਨ ਨੇ ਘਰ ਪੱਟ ਦਿੱਤਾ ਸੀ ਤੇ ਉਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਅਮਨ ਦੀ ਸੱਚਾਈ ਦਾ। ਪਰ ਉਸ ਦੀ ਮਾਸੀ ਨੂੰ ਹੁਣ ਇਹ ਡਰ ਆ ਵੀ ਉਹ ਕਿਤੇ ਕੰਵਲ, ਸੰਦੀਪ ਤੇ ਪ੍ਰੀਤ ਦੀ ਪੇਕਾ ਫੈਮਿਲੀ ਜਾਣੀ ਕਿ ਡੈਡੀ ਨੂੰ ਇਹ ਸੱਚਾਈ ਨਾ ਦੱਸ ਦੇ ਸਾਡੀ ਕਿ ਜੋ ਕਿ ਅਸੀਂ ਜਨਮ ਦਿਨ ਤੇ ਕੀਤਾ। ਪਰ ਉਸ ਦੀ ਮਾਸੀ ਕਹਿੰਦੀ ਕੋਈ ਗੱਲ ਨਹੀਂ, ਫਿਰ ਅਸੀਂ ਕਹਿ ਦੇਵਾਂਗੇ ਕਿ ਅੱਗ ਤਾਂ ਇਸ ਨੇ ਹੀ ਲਾਈ ਸੀ। ਪਰ ਨਹੀਂ, ਅਮਨ ਹਜੇ ਵੀ ਨਹੀਂ ਹਟੀ। ਜਦੋਂ ਪ੍ਰੀਤ ਤੇ ਵਿੱਕੀ ਆਪਣੇ ਪਿੰਡ ਜਾਣ ਲਈ ਤਿਆਰ ਹੋ ਰਹੇ ਸੀ ਤਾਂ ਪਹਿਲਾਂ ਤੋਂ ਹੀ ਇਸ ਦੇ ਮਨ ਵਿੱਚ ਚਲਾਕੀਆਂ ਸੀ ਤੇ ਇਹ ਨਾਲ ਤਿਆਰ ਹੋ ਗਈ ਸੀ ਵੀ ਮੈਂ ਉੱਥੇ ਦੇਖੂੰਗੀ ਜਾਂ ਮੈਨੂੰ ਸੂਟ ਮਿਲੂਗਾ ਜਾਂ ਮੈਂ ਦੇਖੂੰਗੀ ਕਿਵੇਂ ਇਸ ਦੀ ਸੇਵਾ ਪਾਣੀ ਹੁੰਦੀ ਆ। ਉਸ ਨੂੰ ਪਤਾ ਸੀ ਕਿ ਉਹ ਅਮੀਰ ਆ ਤੇ ਉੱਥੇ ਜਾ ਕੇ ਵੀ ਇਸ ਨੇ ਜ਼ਹਿਰ ਵਿਆਹ ਘੋਲਣ ਤੋਂ ਕੋਈ ਕਸਰ ਨਹੀਂ ਛੱਡੀ। ਹਰ ਇੱਕ ਗੱਲ ਉੱਤੇ ਉਹ ਆਪਣੀ ਹੀ ਸਫਾਈ ਦਿੰਦੀ ਰਹੀ ਤੇ ਘਰੇ ਆ ਕੇ ਵਿੱਕੀ ਦੀ ਮੰਮੀ ਨੂੰ ਬਹੁਤ ਚੁੱਕਣਾ ਦਿੱਤੀ ਕਿ ਮੈਨੂੰ ਸੂਟ ਨਹੀਂ ਚੱਜ ਦਾ ਲਾਇਆ ਜਾਂ ਮੈਨੂੰ ਉਹ ਨਹੀਂ ਕੀਤਾ। ਪਰ ਸੰਦੀਪ ਤੇ ਨੂੰ ਉਸ 'ਤੇ ਸ਼ੱਕ ਹੋਇਆ ਤੇ ਉਸਨੇ ਆਪਣੀ ਸੱਸ ਨਾਲ ਗੱਲ ਕੀਤੀ ਕਿ ਇਸ ਦਾ ਕੋਈ ਹੱਕ ਨਹੀਂ ਸੀ ਬਣਦਾ ਨਾਲ ਆਉਣ ਦਾ, ਹਾਲਾਂਕਿ ਭੂਆ ਨਾਲ ਆਉਂਦੀ। ਤੇ ਜਦੋਂ ਉਸ ਨੂੰ ਸੰਦੀਪ ਨੇ ਸੂਟ ਦਿੱਤਾ ਸੀ ਤਾਂ ਉਸਨੇ ਨੱਕ ਬੁੱਲ੍ਹ ਕੱਢ ਦਿੱਤੇ ਤੇ ਐਂ ਵੀ ਕਿਹਾ ਕਿ ਆਪਣੀ ਧੀ ਨੂੰ ਦੇਖੋ ਕਿੰਨਾ ਸੋਹਣਾ ਸੂਟ ਬਣਾ ਕੇ ਦਿੱਤਾ ਤੇ ਮੈਨੂੰ ਜਮਾਂ ਬਿਲਕੁਲ ਹੀ ਗੰਦਾ ਹੀ ਲਗਾ ਦਿੱਤਾ ਵਾ। ਤੇ ਫਿਰ ਵੀ ਉਸ ਨੂੰ ਸਮਝਾਇਆ ਗਿਆ ਤੇ ਵਿੱਕੀ ਨੇ ਕਿਹਾ ਕੋਈ ਗੱਲ ਨਹੀਂ, ਤੈਨੂੰ ਅਸੀਂ ਬਣਾ ਦੇਵਾਂਗੇ। ਪਰ ਪ੍ਰੀਤ ਨੂੰ ਇਸ ਸੱਚਾਈ ਬਾਰੇ ਹੁਣ ਬਿਲਕੁਲ ਵੀ ਨਹੀਂ ਪਤਾ ਵੀ ਉਹ ਘਰੋਂ ਚਲੀ ਗਈ ਆ ਤੇ ਉਸ ਨੂੰ ਤਾਂ ਇੱਦਾਂ ਵੀ ਉਹ ਆਪਣੀ ਮੰਮੀ ਡੈਡੀ ਨੂੰ ਮਿਲਣ ਗਈ ਆ। ਤੇ ਵਿੱਕੀ ਉਸ ਨੂੰ ਮਨਾ ਕੇ ਲਿਆਉਂਦਾ। ਉਸਦੀ ਮੰਮੀ ਕਹਿੰਦੀ ਹੈ ਜਾ ਉਸ ਨੂੰ ਮਨਾ ਕੇ ਲੈ ਕੇ ਆ, ਉਸਦੀ ਜ਼ੁਬਾਨ ਬਹੁਤ ਲੱਗ ਗਈ ਆ। ਪਰ ਉਹ ਕਿਸੇ ਦੇ ਕਹੇ ਤੇ ਵੀ ਕੋਈ ਗੱਲ ਮੰਨਣ ਵਾਲੀ ਕੁੜੀ ਨਹੀਂ, ਕਿਉਂਕਿ ਉਸਨੇ ਹਮੇਸ਼ਾ ਤੋਂ ਹੀ ਆਪਣੀ ਹਿੰਡ ਪਕਾਈ ਹੈ ਤੇ ਉਸ ਨੂੰ ਐਂ ਹੀ ਲੱਗਦਾ ਹੈ ਕਿ ਸਾਰਾ ਕੁਛ ਜੋ ਮੈਂ ਕਹਾਂ ਮੇਰੇ ਮੁਤਾਬਕ ਹੀ ਚੱਲੇ। ਪਰ ਹੁਣ ਇੰਨੀ ਵਿਆਹ ਘੋਲਣ ਦੇ ਬਾਵਜੂਦ ਵਿੱਕੀ ਦੀ ਮੰਮੀ ਦੇ ਮਨ ਦੇ ਵਿੱਚ ਹੁਣ ਅਮਨ ਪ੍ਰਤੀ ਵੀ ਹੁਣ ਗੁੱਸਾ ਆ ਗਿਆ ਏ। ਤੇ ਜੋ ਪਹਿਲਾਂ ਅਮਨ ਵਿਆਹ ਘੋਲਦੀ ਰਹਿੰਦੀ ਸੀ, ਹੁਣ ਉਸ ਨੂੰ ਵੀ ਪਤਾ ਲੱਗ ਗਿਆ ਕਿ ਹੁਣ ਮੇਰੀ ਮਾੜੀ ਮਾੜੀ ਗੱਲ ਉੱਤੇ ਮੇਰੇ ਪਿੱਛੇ ਵੀ ਪੈਣ ਲੱਗ ਗਏ। ਪਰ ਉਹ ਵਿੱਕੀ ਦੇ ਕਹਿਣ ਤੇ ਘਰ ਤਾਂ ਆ ਗਈ। ਵਿੱਕੀ ਦੇ ਸਮਝਾਏ ਤੋਂ ਪਹਿਲਾਂ ਤਾਂ ਉਹ ਆਉਂਦੀ ਨਹੀਂ ਸੀ, ਪਰ ਜਦੋਂ ਵਿੱਕੀ ਨੇ ਸਮਝਾਇਆ ਤਾਂ ਉਹ ਘਰ ਆ ਗਈ, ਕਿਉਂਕਿ ਵਿੱਕੀ ਨੂੰ ਆਪਣਾ ਡਰ ਸੀ ਕਿ ਇਹ ਕਿਸੇ ਨੂੰ ਸੱਚਾਈ ਨਾ ਦੱਸ ਦੇਵੇ ਸਾਡੀ ਤੇ। ਪਰ ਅਮਨ ਨੂੰ ਆਪਣਾ ਡਰ ਸੀ ਕਿ ਮੈਂ ਗੁੱਸੇ ਦੇ ਨਾਲ ਜਲਦੀ ਦੇ ਵਿੱਚ ਘਰੋਂ ਤਾਂ ਜਾ ਰਹੀ ਹਾਂ ਤੇ ਮੁੜ ਕੇ ਬਾਅਦ ਵਿੱਚ ਮੈਥੋਂ ਇੱਥੇ ਆਇਆ ਨਹੀਂ ਜਾਣਾ, ਜੇ ਮੈਥੋਂ ਇੱਥੇ ਆਇਆ ਨਾ ਗਿਆ ਤਾਂ ਮੈਂ ਇਹਨਾਂ ਨੂੰ ਲੁੱਟੂਗੀ ਕਿਵੇਂ? ਪਰ ਉਸ ਨੂੰ ਇਹ ਨਹੀਂ ਪਤਾ ਕਿ ਇਹਨਾਂ ਕੋਲ ਲੁੱਟਣ ਲਈ ਤਾਂ ਕੁਛ ਵੀ ਨਹੀਂ, ਇਹ ਤਾਂ ਆਪ ਪ੍ਰੀਤ ਦੇ ਪੇਕਿਆਂ ਤੋਂ ਹੀ ਇਹ ਉਮੀਦ ਰੱਖਦੇ ਆ। ਬਰਕਤ ਹਮੇਸ਼ਾ ਆਪਣੇ ਘਰ ਵਿੱਚ ਕੰਮ ਕਰਨ ਦੇ ਨਾਲ ਹੀ ਬਰਕਤ ਪੈਂਦੀ ਹੈ, ਤੇ ਜੇ ਆਪਾਂ ਕਹੀਏ ਬਰਕਤ ਕਿਸੇ ਦੇ ਦੇਣ ਨਾਲ ਬਰਕਤ ਨਹੀਂ ਪੈਂਦੀ।